ਹਾਂਜੀ, ਆਹ ਦੇਖੋ ਤੁਸੀਂ ਹਾਲਾਤ। Ahmedgarh ਵੈਲਫੇਅਰ ਐਸੋਸੀਏਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਗਰਾਊਂਡ ਲੈਵਲ ਤੇ ਕੰਮ ਕਰ ਰਹੀ ਹੈ। ਆ ਵੀਰੇ, ਨੇੜੇ ਹੋ ਕੇ ਕਣਕ ਦਿਖਾ ਦੇ, ਜਨਰੇਟਰ ਦਿਖਾ ਦੇ ਇਹਨਾਂ ਦੇ, ਆ ਘਰ ਦਿਖਾ ਦੇ, ਕੰਧਾਂ ਕਿਵੇਂ ਟੁੱਟੀਆਂ ਪਈਆਂ ਨੇ। ਆ ਜਾ ਲੈ ਆ। ਦੇਖੋ ਤੁਸੀਂ Ahmedgarh ਵੈਲਫੇਅਰ ਕਿਵੇਂ ਗਰਾਊਂਡ ਲੈਵਲ ਤੇ ਜਾ ਕੇ ਕੰਮ ਕਰਦੀ ਹੈ। ਸੋ ਅਸੀਂ ਵੀਰਾਂ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਸਹਿਯੋਗ ਕਰੋ ਇਹਨਾਂ ਨੂੰ, ਤਾਂ ਜੋ ਆਪਾਂ ਇਹਨਾਂ ਨੂੰ ਆਪਣੇ ਨਾਲ ਬਰਾਬਰ ਖੜਾ ਕਰ ਸਕੀਏ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਇਹਨਾਂ ਦਾ। ਦੇਖੋ ਤੁਸੀਂ, ਕੰਧਾਂ ਢਹੀਆਂ ਪਈਆਂ ਨੇ ਇਹਨਾਂ ਦੀਆਂ। ਕੋਈ ਹਰ ਇੰਨੀ ਗੰਦੀ ਸਮੈਲ ਆ ਰਹੀ ਹੈ ਇੱਥੋਂ, ਤੁਸੀਂ ਸੋਚ ਵੀ ਨਹੀਂ ਸਕਦੇ। ਆ ਦੇਖੋ, ਇੱਧਰ ਦਿਖਾ ਵੀਰੇ। ਆ ਦੇਖੋ ਕੁਰਸੀਆਂ, ਆ ਦੇਖੋ ਕੁਰਸੀਆਂ ਪਈਆਂ ਥੱਲੇ। ਆ ਦੇਖੋ ਹਾਲ ਇਹਨਾਂ ਦੇ। 10-10, 12-12 ਫੁੱਟ ਪਾਣੀ ਚੜ੍ਹਿਆ ਹੋਇਆ ਸੀਗਾ ਇੱਥੇ।